ਭਾਰਤੀ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਦੇ ਸੱਦੇ ਤੇ ਕੁਵੈਤ ਦੇ ਵਿਦੇਸ਼ ਮੰਤਰੀ ਹਿਜ਼ ਐਕਸਲੈਂਸੀ ਅਬਦੁੱਲਾ ਅਲੀ ਅਲ ਯਾਹਾ ਭਾਰਤ ਦੌਰੇ ਤੇ ਸਨ। ਭਾਰਤ ਵਿੱਚ ਆਪਣੀ ਪਹਿਲੀ ਅਫੀਸ਼ੀਅਲ ਫੇਰੀ ਦੇ ਦੌਰਾਨ ਭਾਰਤ ਅਤੇ ਕੁਵੈਤ ਨੇ ਵਿਦੇਸ਼ ਮੰਤਰੀਆਂ ਦੇ ਪੱਧਰ ਤੇ ਸਹਿਯੋਗ ਦੇ ਨਾਲ ਇੱਕ ਸੰਯੁਕਤ ਕਮਿਸ਼ਨ ਸਥਾਪਿਤ ਕਰਨ ਦਾ ਫੈਸਲਾ ਕੀਤਾ ਹੈ, ਤਾਂ ਕਿ ਜੋ ਬਾਇਲੇਟਰਲ ਰਿਲੇਸ਼ਨਸ ਨੇ, ਉਹਨਾਂ ਦੀ ਕੰਪਰੀਹੈਂਸਿਵ ਰਿਵਿਊ ਅਤੇ ਮੋਨੀਟਰ ਕਰਨ ਲਈ ਇੱਕ ਛਤਰੀ ਦੇ ਹੇਠ ਕੰਮ ਕੀਤਾ ਜਾ ਸਕੇ। ਆਪਣੀ ਭਾਰਤ ਫੇਰੀ ਦੇ ਦੌਰਾਨ ਹਿਜ਼ ਐਕਸਲੈਂਸੀ ਅਬਦੁੱਲਾ ਅਲੀ ਅਲ ਯਾਹਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵੀ ਮੁਲਾਕਾਤ ਕੀਤੀ। ਕੁਵੈਤ ਦੇ ਵਿਦੇਸ਼ ਮੰਤਰੀ ਦਾ ਸਵਾਗਤ ਕਰਦੇ ਹੋਏ ਡਾਕਟਰ ਐਸ ਜੈਸ਼ੰਕਰ ਨੇ ਕਿਹਾ ਕਿ ਤੁਸੀਂ ਭਾਰਤ ਵਿੱਚ ਬਹੁਤ ਸਾਰੇ ਚੇਂਜਸ ਦੇਖੇ ਹੋਣਗੇ, ਲੇਕਿਨ ਜਿਹੜੀ ਚੀਜ਼ ਨਹੀਂ ਬਦਲੀ, ਉਹ ਹੈ ਦੋਵਾਂ ਮੁਲਕਾਂ ਦੇ ਦਰਮਿਆਨ ਸਟਰੋਂਗ ਰਿਲੇਸ਼ਨਸ ਅਤੇ partnership.
It gives me great pleasure to welcome you. I would say welcome you back in India. And you have been here earlier in your life, in your career. And I know it's been some years, so I'm sure you will also see many of the changes in India. But one thing which hasn't changed is our friendship and our partnership. And we have met recently in Kuwait and during the GCC meeting in Riyadh as well. Our two countries, Excellency, enjoy long-standing friendship, as I said, and it's really, in our case, centuries old. And we are committed to strengthening our bilateral ties across various domains, including trade, investment, energy, IT, cultural, consular, and I look forward to discussing some of that with you.
ਦੋਵਾਂ ਮੰਤਰੀਆਂ ਨੇ ਵੈਸਟ ਏਸ਼ੀਆ ਦੀ ਮੌਜੂਦਾ ਸਥਿਤੀ ਸਮੇਤ ਆਪਣੇ ਹਿੱਤਾਂ ਤੇ ਖੇਤਰੀ ਅਤੇ ਅੰਤਰਰਾਸ਼ਟਰੀ ਮੁੱਦਿਆਂ ਤੇ ਵੀ ਵਿਚਾਰ ਵਟਾਂਦਰਾ ਕੀਤਾ। ਕੁਵੈਤ ਦੇ ਵਿਦੇਸ਼ ਮੰਤਰੀ ਹਿਜ਼ ਐਕਸਲੈਂਸੀ ਅਬਦੁੱਲਾ ਅਲੀ ਅਲ ਯਾਹਾ ਨੇ ਭਰੋਸਾ ਜਤਲਾਇਆ ਕਿ ਨਵੀਂ ਸਾਂਝ ਦੋਵੇਂ ਮੁਲਕਾਂ ਦੇ ਦਰਮਿਆਨ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਕਰਨ ਵਿੱਚ ਕਾਮਯਾਬ ਹੋਏਗੀ। ਭਾਰਤ ਅਤੇ ਕੁਵੈਤ ਰਿਵਾਇਤੀ ਤੌਰ ਤੇ ਦੋਸਤਾਨਾ ਸੰਬੰਧਾਂ ਦਾ ਆਨੰਦ ਮਾਣਦੇ ਆ ਰਹੇ ਹਨ। ਦੋਵੇਂ ਦੇਸ਼ ਕਈ ਮੌਕਿਆਂ ਤੇ ਆਪਣੇ ਸੰਬੰਧਾਂ ਦਾ ਜਸ਼ਨ ਵੀ ਮਨਾਉਂਦੇ ਹਨ। ਦੋਵੇਂ ਪੱਖਾਂ ਦਰਮਿਆਨ ਨਿਯਮਤ ਆਦਾਨ ਪ੍ਰਦਾਨ ਵੀ ਹੁੰਦੇ ਹਨ, ਜੋ ਦੋਵਾਂ ਪੱਖਾਂ ਦੁਆਰਾ ਇਸ ਰਿਸ਼ਤੇ ਦੇ ਮਹੱਤਵ ਨੂੰ ਦਰਸਾਉਂਦੇ ਹਨ। ਕੁਵੈਤ ਵਿੱਚ ਲਗਭਗ 10 ਲੱਖ ਦੇ ਕਰੀਬ ਭਾਰਤੀ ਭਾਈਚਾਰਾ ਰਹਿੰਦਾ ਹੈ ਤੇ ਕੁਵੈਤ ਵਿੱਚ ਭਾਰਤੀ ਬਿਜ਼ਨਸ ਕਮਿਊਨਿਟੀ ਦੇ ਤੇ ਬਹੁਤ ਸਾਰੇ ਪਰਿਵਾਰ ਪਿਛਲੇ ਤਿੰਨ ਪੀੜ੍ਹੀਆਂ ਤੋਂ ਕੁਵੈਤ ਵਿੱਚ ਰਹਿ ਰਹੇ ਹਨ ਔਰ ਉਹਨਾਂ ਨੇ ਕੁਵੈਤ ਦੇ ਵਪਾਰ ਵਿੱਚ ਆਪਣਾ ਇੱਕ ਮਕਾਮ ਬਣਾਇਆ ਹੋਇਆ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਦੋਵਾਂ ਮੁਲਕਾਂ ਦੇ ਦੌਰਾਨ ਨਵੀਂ ਕੀਤੇ ਗਏ ਸਮਝੌਤਿਆਂ ਨਾਲ ਦੋਵਾਂ ਦੇ ਰਿਸ਼ਤਿਆਂ ਵਿੱਚ ਹੋਰ ਮਜ਼ਬੂਤੀ ਆਏਗੀ।